ਤੇ ਸਾਨੂੰ ਬਹੁਤ ਦੁੱਖ ਹੋਇਆ ਮੇਰੇ ਵੀਰੇ ਦਾ, ਭਰਾ ਦਾ, ਠੀਕ ਹੈ ਨਾ, ਜੋ ਉਹਦਾ ਐਕਸੀਡੈਂਟ ਹੋਇਆ, ਠੀਕ ਹੈ। ਚਲੋ ਐਕਸੀਡੈਂਟ ਹੋ ਗਿਆ ਸੀ, ਰੱਬ ਉਹਨੂੰ ਬਚਾ ਲੈਂਦਾ, ਠੀਕ ਹੈ, ਪਰ ਜੋ ਹੋਇਆ ਕੱਲ੍ਹ ਬਹੁਤ ਹੀ ਜ਼ਿਆਦਾ ਮਾੜਾ ਹੋਇਆ। ਅਸੀਂ ਉਸ ਦੇ ਵਿੱਚ ਬੜਾ ਹੀ ਦੁੱਖਦਾਇਕ ਘਟਨਾ ਹੋਈ ਜੋ ਵੀ ਬੀਤੀ ਹੈ, ਠੀਕ ਹੈ। ਬਹੁਤ ਅੱਛਾ ਪਰਸਨ ਸੀਗਾ, ਅਸੀਂ ਉਹਨਾਂ ਦੇ ਘਰ ਆਉਂਦੇ ਜਾਂਦੇ ਵੀ ਰਹੇ ਹਾਂ, ਠੀਕ ਹੈ। ਬਹੁਤ ਇੱਜ਼ਤ ਮਾਣ ਕਰਦਾ ਸੀਗਾ, ਬਲਕਿ ਅਸੀਂ ਪਿੰਡ ਗਾਲਵ ਦੇ ਵਿੱਚ ਗਊਸ਼ਾਲਾ ਬਣਾਈ, ਉਸ ਦੇ ਵਿੱਚ ਵੀ ਉਸ ਵੀਰੇ ਦਾ ਬਹੁਤ ਜ਼ਿਆਦਾ ਯੋਗਦਾਨ ਸੀਗਾ। ਅਸੀਂ ਜਦੋਂ ਵੀ ਲੰਘਦੇ ਟੱਪਦੇ ਸੀ ਪਰ ਉਸ ਦੇ ਪਰਿਵਾਰ ਦੇ ਨਾਲ ਬੜਾ ਹੀ ਸਾਡਾ ਪਿਆਰ ਸੀਗਾ। ਜੋ ਘਟਨਾ ਹੋਈ ਬਹੁਤ ਹੀ ਜ਼ਿਆਦਾ ਦੁਖਦਾਇਕ ਹੋਈ ਘਟਨਾ। ਅਸੀਂ ਜਗਰਾਵਾਂ ਤੋਂ ਮਹੰਤ ਆਏ ਹਾਂ ਤੇ ਸਭ ਨੂੰ ਓਕੇ ਆ, ਬਹੁਤ ਜ਼ਿਆਦਾ ਦੁਖਦਾਇਕ।
ਜਿਹੜੇ ਉਹਨਾਂ ਦੇ ਗੀਤਾਂ ਨੂੰ ਕਿਵੇਂ ਦੇਖਦੇ ਹੋਗੇ, ਜਿਹੜੇ ਗੀਤ ਉਹਨਾਂ ਦੇ ਇੱਕ ਪਰਿਵਾਰਕ ਗੀਤ ਆ, ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਸਾਰੇ?
ਸਾਰੇ ਗੀਤ ਹੀ ਬਹੁਤ ਅੱਛੇ ਆ, ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਆ। ਮਤਲਬ ਅਸੀਂ ਦੱਸ ਹੀ ਨਹੀਂ ਸਕਦੇ ਵੀਰਾ ਸਾਡੇ ਲਈ ਕੀ ਸੀਗਾ, ਅਸੀਂ ਦੱਸ ਹੀ ਨਹੀਂ ਸਕਦੇ, ਸਾਡੇ ਲਈ ਨਹੀਂ ਪੂਰੀ ਦੁਨੀਆ ਦੇ ਲਈ, ਠੀਕ ਹੈ। ਜੋ ਵੀ ਉਹਨਾਂ ਉਸ ਨੂੰ ਚਾਹੁਣ ਵਾਲੇ ਸੀਗੇ ਉਹਨਾਂ ਦੇ ਲਈ ਇੱਕ ਬਹੁਤ ਹੀ ਅੱਛਾ ਪਰਸਨ ਸੀਗਾ, ਮਤਲਬ ਜਿਹਨੂੰ ਗੁੱਡ ਕਿਹਾ ਜਾਂਦਾ, ਮਤਲਬ ਉਹ ਇਨਸਾਨ ਸੀਗਾ। ਬਹੁਤ ਹੀ ਅੱਛੇ ਗਾਣੇ ਸੀ, ਕੋਈ ਇੱਦਾਂ ਦਾ ਉਹਦਾ ਇੱਕ ਵੀ ਕੋਈ Song ਨਹੀਂ ਸੀਗਾ ਜਿਹੜਾ ਇਕੱਲੇ ਬਹਿ ਕੇ ਜਾਂ ਫਿਰ ਪਰਿਵਾਰ ਵਿੱਚ ਨਾ ਸੁਣਿਆ ਜਾਵੇ। ਬਹੁਤ ਅੱਛਾ ਪਰਸਨ ਸੀਗਾ।
ਇਹ ਲੱਗਦਾ ਜੀ ਉਹ ਅੱਛੇ ਸੀ ਤਾਂ ਵੇਖੋ ਅੱਜ ਪੂਰੇ ਪੰਜਾਬ ਦੇ ਹਰ ਕੋਨੇ ਤੋਂ ਹਰੇਕ ਬੰਦਾ ਪਹੁੰਚਿਆ ਇਸ ਪਿੰਡ ਦੇ ਵਿੱਚ, ਪੋਨੇ ਦੇ ਵਿੱਚ ਦੂਰ ਦੂਰ ਤੋਂ ਲੋਕ ਆਏ ਆ।
ਹਾਂਜੀ, ਮਤਲਬ ਜਿਹੜਾ ਇਨਸਾਨ ਅੱਛਾ ਸੀਗਾ, ਠੀਕ ਹੈ, ਮਤਲਬ ਉਹ ਉਸ ਦੇ ਲਈ ਹਰ ਕੋਈ ਇਨਸਾਨ ਨਾਲ ਖੜ੍ਹਦਾ ਵਾ। ਜੇ ਉਹ ਅੱਛਾ ਸੀਗਾ, ਕੋਨੇ ਕੋਨੇ ਦੇ ਵਿੱਚੋਂ ਇਨਸਾਨ ਅੱਜ ਉਸ 'ਤੇ ਮਤਲਬ ਆਖਰੀ ਯਾਤਰਾ ਨੂੰ ਜਿਵੇਂ ਆਪਾਂ ਕਹਿ ਦਈਏ ਉਸ ਨੂੰ ਵੇਖਣ ਆਇਆ ਵਾ, ਠੀਕ ਹੈ ਨਾ। ਬਹੁਤ ਅੱਛਾ ਇਨਸਾਨ ਸੀਗਾ, ਤਾਂ ਹੀ ਲੋਕ ਸਾਰੇ ਆਏ। ਮੈਂ ਵੀ ਆਈ ਹਾਂ, ਮੇਰੇ ਗੁਰੂ ਜੀ ਵੀ ਕੁਲਦੀਪ ਮਹੰਤ ਜਗਰਾਵਾਂ ਤੋਂ, ਠੀਕ ਹੈ, ਆਏ ਨੇ, ਅਤੇ ਸਾਡੇ ਰਾਜੂ ਬਾਬਾ ਜੀ, ਗੁਰੂ ਜੀ ਸਾਡੇ ਮੇਨ ਗੱਦੀ ਨਸ਼ੀਨ ਰਾਜੂ ਬਾਬਾ ਜੀ, ਅਤੇ ਉਹ ਵੀ ਆਏ ਨੇ, ਉਹ ਉੱਧਰ ਨੇ, ਉੱਧਰਲੇ ਪਾਸੇ ਖੜ੍ਹੇ ਨੇ, ਅਤੇ ਮਤਲਬ ਅਸੀਂ ਆਏ ਹਾਂ, ਠੀਕ ਹੈ। ਅਸੀਂ ਤਾਂ ਕਹਿੰਦੇ ਬਹੁਤ ਅੱਛਾ ਇਨਸਾਨ ਸੀਗਾ, ਮਤਲਬ ਗੁੱਡ।
ਹੂੰ ਲੋਕਾਂ ਨੇ ਬਹੁਤ ਅਰਦਾਸਾਂ ਕੀਤੀਆਂ ਸੀ।
ਬਹੁਤ ਅਰਦਾਸਾਂ ਕੀਤੀਆਂ ਸੀਗੀਆਂ, ਠੀਕ ਹੈ। ਸਾਡੇ ਕਿੰਨਰ ਸਮਾਜ ਵੱਲੋਂ ਵੀ ਬਹੁਤ ਜ਼ਿਆਦਾ ਵੀਡੀਓ ਆਪਣੀਆਂ ਅਪਲੋਡ ਕੀਤੀਆਂ ਗਈਆਂ ਸੀਗੀਆਂ ਕਿ ਮਤਲਬ ਐਕਸੀਡੈਂਟ ਹੋ ਗਿਆ ਸੀ, ਚਲੋ ਉਹ ਤਾਂ ਰੱਬ ਨੇ ਜੋ ਕੀਤਾ, ਠੀਕ ਹੈ, ਉਸ ਨੂੰ ਕੋਈ ਮੋੜ ਨਹੀਂ ਸਕਦਾ। ਐਕਸੀਡੈਂਟ ਹੋ ਗਿਆ ਸੀ, ਅਸੀਂ ਤਾਂ ਇਹ ਦੁਆ ਕਰਦੇ ਸੀ ਵੀਰਾ ਛੇਤੀ ਛੇਤੀ ਠੀਕ ਹੋ ਜਾਏ। ਅਸੀਂ ਉਸਦੇ ਪਰਿਵਾਰ ਦੇ ਵਿੱਚ ਵੀ ਆ ਕੇ ਗਏ, ਠੀਕ ਹੈ, ਉਹਨਾਂ ਦੇ ਮਾਤਾ ਸ਼੍ਰੀ ਨੂੰ ਵੀ ਮਿਲ ਕੇ ਗਏ, ਠੀਕ ਹੈ। ਅਤੇ ਇਹੀ ਸੀਗਾ, ਮਤਲਬ ਆਸ ਸੀਗੀ ਕਿ ਮੇਰਾ ਵੀਰਾ ਠੀਕ ਹੋ ਜਾਏ, ਚਲੋ ਜੋ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਮੈਂ ਬੋਲਦੀ ਪਈ ਹਾਂ ਕੁਲਦੀਪ ਮਹੰਤ, ਜਗਰਾਉਂ ਸ਼ਹਿਰ ਤੋਂ, ਗੁਰੂ ਰਾਜੂ ਬਾਬਾ ਜੀ ਦੀ ਚੇਲਾ। ਹਾਂਜੀ, ਅਸੀਂ ਇੱਥੇ ਪੋਨੇ ਪਿੰਡ ਦੇ ਵਿੱਚ ਪਹੁੰਚੇ ਹਾਂ। ਸਾਡੇ ਭਰਾ ਦਾ, ਸਾਡੇ ਬੱਚੇ ਦਾ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਘਟਨਾ ਹੋਈ ਹੈ, ਬਹੁਤ ਮਾੜੀ ਰੱਬ ਨੇ ਕੀਤੀ ਹੈ। ਸਭ ਨੇ ਅਸੀਂ ਅਰਦਾਸਾਂ ਬੇਨਤੀਆਂ ਵੀ ਕੀਤੀਆਂ, ਰੱਬ ਨੇ ਕਿਸੇ ਦੀ ਅਰਦਾਸ ਬੇਨਤੀ ਨਹੀਂ ਸੁਣੀ। ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਅਸੀਂ ਇਸ ਨਗਰ ਦੇ ਵਿੱਚ ਵੀ ਅਸੀਂ ਆਉਂਦੇ ਹੈਗੇ, ਅਸੀਂ ਉਹਨਾਂ ਦੇ ਘਰ ਵੀ ਆਉਂਦੇ ਜਾਂਦੇ ਸੀ। ਸਾਡਾ ਵੈਸੇ ਵੀ ਬਹੁਤ ਪਿਆਰ ਸਤਿਕਾਰ ਸੀ ਉਹਨਾਂ ਦੀ ਫੈਮਿਲੀ ਨਾਲ।
ਅਸੀਂ ਬਹੁਤ ਜ਼ਿਆਦਾ ਹੀ ਇਸ ਚੀਜ਼ ਨੂੰ ਦੁੱਖ ਮਨਾਉਂਦੇ ਹਾਂ ਵੀ ਰੱਬ ਨੇ ਬਹੁਤ ਜ਼ਿਆਦਾ ਧੱਕਾ ਕੀਤਾ। ਅਸੀਂ ਜਗਰਾਉਂ ਸ਼ਹਿਰ ਤੋਂ ਬੋਲਦੇ ਹਾਂ ਜੀ, ਮਹਾਂਵੀਰ ਕਲੋਨੀ ਚੋਂ ਮਹੰਤ।
ਰਾਜਵੀਰ ਨੂੰ ਤੁਸੀਂ ਕਿੰਨੇ ਕੁ ਵਾਰੀ ਮਿਲੇ ਆਪ?
ਅਸੀਂ ਰਾਜਵੀਰ ਵੀਰੇ ਨੂੰ ਮਤਲਬ ਅਸੀਂ ਸ਼ੁਰੂ ਤੋਂ ਹੀ ਇਸ ਪਿੰਡ ਦੇ ਵਿੱਚ ਜਾਂਦੇ ਹਾਂ, ਠੀਕ ਹੈ। ਸਾਡੇ ਗੁਰੂ ਜੀ ਸੀਗੇ ਤੇ ਗਾਂਹ ਜਿਹੜੇ ਸਾਡੇ ਗੁਰੂ ਜੀ ਸੀਗੇ, ਮਤਲਬ ਉਸ ਵੀਰੇ ਨੂੰ ਅਸੀਂ ਲੋਰੀਆਂ ਦਿੱਤੀਆਂ ਸੀਗੀਆਂ, ਸਾਡੇ ਚੱਕ ਕੇ ਸਾਡੇ ਬਜ਼ੁਰਗਾਂ ਨੇ ਦਿੱਤੀਆਂ ਸੀਗੀਆਂ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੀ ਗੱਲ ਵਾ, ਠੀਕ ਹੈ। ਇਹਨਾਂ ਦੇ ਵਿਆਹ ਦੀ ਵਧਾਈ ਵੀ ਅਸੀਂ ਲੈ ਕੇ ਗਏ ਸੀ।
ਰਾਜਵੀਰ ਦੇ ਵਿਆਹ ਦੀ ਵਧਾਈ ਮੈਂ ਹੀ ਲੈ ਕੇ ਗਈ ਹਾਂ ਕੁਲਦੀਪ ਮਹੰਤ ਜਗਰਾਉਂ ਤੋਂ।
ਮਤਲਬ
ਰਾਜਵੀਰ ਦੀ ਵਧਾਈ ਮੈਂ ਲੈ ਕੇ ਗਈ ਹਾਂ ਕੁਲਦੀਪ ਮਹੰਤ ਜਗਰਾਉਂ ਤੋਂ, ਬੜੀ ਖੁਸ਼ ਹੋ ਕੇ ਵਧਾਈ ਦਿੱਤੀ ਆ। ਫਿਰ ਉਹਨਾਂ ਨੇ ਆਪਣੇ ਕਾਕੇ ਦੀ ਵਧਾਈ ਵੀ ਬੜੀ ਖੁਸ਼ ਹੋ ਕੇ ਦਿੱਤੀ ਆ। ਦੋ ਵਧਾਈਆਂ ਇਹਨਾਂ ਦੇ ਘਰ ਦੇ ਵਿੱਚ ਮੈਂ ਲੈ ਕੇ ਗਈ। ਉਸ ਤੋਂ ਬਾਅਦ ਮੇਰੇ ਆਪਣਾ ਚੇਲਾ ਆਉਣ ਲੱਗ ਗਿਆ, ਉਹ ਤੋਂ ਬਾਅਦ ਮੇਰਾ ਜਸ਼ਨ ਚੇਲਾ ਆਉਣ ਲੱਗ ਗਿਆ ਇਸ ਨਗਰ ਦੇ ਵਿੱਚ। ਉਸ ਵਧੀਆ ਤਰੀਕੇ ਦੇ ਨਾਲ ਆਪਣਾ ਬੱਚੇ ਸਾਡੇ ਆਉਂਦੇ ਜਾਂਦੇ ਸੀਗੇ। ਹੁਣ ਅੱਜ ਮੈਨੂੰ ਇਸ ਖਬਰ ਦਾ ਪਤਾ ਲੱਗਿਆ, ਮੈਂ ਵੀ ਪਹੁੰਚੀ ਹਾਂ। ਬਹੁਤ ਬਹੁਤ ਜ਼ਿਆਦਾ ਅਸੀਂ ਦੁੱਖ ਮਨਾ ਰਹੇ, ਸਾਨੂੰ ਦਿਲੋਂ ਅਫਸੋਸ ਆ। ਸਾਰੇ ਨਗਰ ਵਾਸੀਆਂ ਨੂੰ, ਸਾਨੂੰ ਪਿੰਡ ਵਾਲਿਆਂ ਨੂੰ, ਸਾਰਿਆਂ ਨੂੰ ਦਿਲੋਂ ਅਫਸੋਸ ਆ ਵੀ ਬਹੁਤ ਜ਼ਿਆਦਾ ਸਾਨੂੰ ਇਸ ਚੀਜ਼ ਦਾ ਦੁੱਖ ਲੱਗਿਆ। ਸਭ ਨੂੰ ਜੈ ਮਾਤਾ ਦੀ।
ਰਾਜਵੀਰ ਦੇ ਤੁਸੀਂ ਕਿਹੜੇ ਕਿਹੜੇ ਗਾਣੇ ਸੁਣਦੇ ਸੀ, ਕਿਹੜੇ ਕਿਹੜੇ ਤੁਹਾਨੂੰ ਪਸੰਦ ਸੀ?
ਹਾਂਜੀ, ਅਸੀਂ ਗਾਣੇ ਹੁਣ ਵੀ ਅਸੀਂ ਉਹਨਾਂ ਦੇ ਗਾਣੇ ਸੁਣਦੇ ਆਏ ਗੱਡੀ ਦੇ ਵਿੱਚ। ਬਹੁਤ ਜ਼ਿਆਦਾ ਦੁੱਖ ਲੱਗਾ ਜੀ ਸਾਨੂੰ। ਸਭ ਦਾ ਧੰਨਵਾਦ, ਜੈ ਮਾਤਾ।
ਜਿਹੜੇ ਉਹਨਾਂ ਦੇ ਗਾਣੇ ਸੁਣ ਕੇ ਕਈ ਵਾਰ ਵਿਰਾਗ ਆ ਜਾਂਦਾ, ਅੱਖਾਂ ਦੇ ਵਿੱਚ ਪਾਣੀ ਵੀ ਭਰ ਆਉਂਦਾ, ਜਿਹੜੇ ਇੱਕ ਭੈਣ ਭਰਾਵਾਂ ਵਾਲੇ ਜਿਹੜੇ ਉਹਨਾਂ ਦੇ ਗਾਣੇ ਸੀ ਸਾਰੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਮਨ ਖਰਾਬ ਹੁੰਦਾ ਹੁਣ ਉਹਨਾਂ ਦੇ ਗਾਣੇ ਸੁਣ ਸੁਣ ਕੇ ਨਾ, ਬਹੁਤ ਜ਼ਿਆਦਾ ਹੀ ਮਨ ਖਰਾਬ ਹੁੰਦਾ। ਅੱਜ ਬਹੁਤ ਜ਼ਿਆਦਾ ਮਨ ਖਰਾਬ ਆ ਇਹ ਚੀਜ਼ ਵੱਲ। ਅਸੀਂ ਜਦੋਂ ਆਏ ਆ, ਅਸੀਂ ਪਹੁੰਚੇ ਹਾਂ, ਅਸੀਂ ਦੇਖਿਆ ਇੱਧਰ ਪਿੰਡ ਦੇ ਵਿੱਚ ਵੀ, ਦੇਖੋ ਪਿੰਡ 'ਚ ਕੀ ਹਾਲਾਤ ਹੋਇਆ ਪਿਆ, ਕੀ ਮਾਹੌਲ ਬਣਿਆ ਪਿਆ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ।
ਜਦੋਂ ਜਦੋਂ ਰਾਜਵੀਰ ਦੇ ਜਵੰਦੇ ਦਾ ਵਿਆਹ ਹੋਇਆ ਤੇ ਤੁਸੀਂ ਵਧਾਈ ਲੈਣ ਆਏ ਹੋ, ਤੇ ਉਦੋਂ ਫਿਰ ਵਧਾਈ ਖੁਸ਼ ਹੋ ਕੇ ਦਿੱਤੀ, ਤੇ ਕਿੰਨੇ ਕਿੰਨੇ ਪੈਸੇ ਦਿੱਤੇ ਸੀ ਉਦੋਂ?
ਖੁਸ਼ ਹੋ ਕੇ ਇਹਨਾਂ ਨੇ ਵਧਾਈ ਦਿੱਤੀ ਸਾਨੂੰ ਗਿਆਰਾਂ ਹਜ਼ਾਰ ਰੁਪਈਆ। ਵਿਆਹ ਦੀ ਵਧਾਈ ਇਹਨਾਂ ਨੇ ਬੜੀ ਸਾਨੂੰ ਖੁਸ਼ ਹੋ ਕੇ ਦਿੱਤੀ। ਇੰਨੇ ਹੀ ਮੈਂ ਮੰਗੇ, ਓਨੇ ਉਹਨਾਂ ਨੇ ਮੈਨੂੰ ਦਿੱਤੇ। ਗਿਆਰਾਂ ਹਜ਼ਾਰ ਹੀ ਮੰਗਿਆ, ਗਿਆਰਾਂ ਹਜ਼ਾਰ ਉਹਨਾਂ ਨੇ ਦਿੱਤਾ। ਬਹੁਤ ਖੁਸ਼ ਹੋ ਕੇ ਵਧਾਈ ਦਿੱਤੀ। ਫਿਰ ਇਹਨਾਂ ਦੇ ਇੱਕ ਦੂਸਰਾ ਘਰ ਇੱਧਰਲੀ ਸਾਈਡ ਆ, ਚਾਚੇ ਕੇ ਇਹਨਾਂ ਦੇ ਵਿਆਹ ਹੋਇਆ ਸੀ, ਫਿਰ ਵਧਾਈ ਲੈ ਕੇ ਗਏ ਉਹਨਾਂ ਦੇ ਘਰੋਂ, ਉਹਨਾਂ ਨੇ ਬਹੁਤ ਖੁਸ਼ ਹੋ ਕੇ ਵਧਾਈ ਦਿੱਤੀ। ਬਹੁਤ ਵਧੀਆ।
ਜਦੋਂ ਮਹੰਤ ਵਧਾਈ ਲੈਣ ਆਉਂਦੇ ਆ, ਬਾਬੇ ਖੁਸ਼ ਹੋ ਕੇ ਜਾਂਦੇ ਆ, ਫਿਰ ਉਹ ਇੱਕ ਅਰਦਾਸ ਵੀ ਕਰਕੇ ਜਾਂਦੇ ਆ ਵੀ ਕਿ ਅਸੀਂ ਤੇਰੇ ਘਰ ਫੇਰ ਆਈਏ, ਤੇਰੇ ਘਰ ਪੁੱਤ ਹੋਵੇ, ਬੇਟਾ ਹੋਵੇ।
ਫੇਰ ਆਈਏ।
ਫਿਰ ਬੇਟਾ ਹੋਇਆ, ਕਿੰਨੇ ਸਾਲਾਂ ਬਾਅਦ ਹੋਇਆ?
ਹਾਂਜੀ ਹਾਂਜੀ ਹਾਂਜੀ, ਬੇਟੇ ਹੋਏ ਬੇਟਾ ਹੋਇਆ ਇਹਨਾਂ ਦੇ ਦੋ ਸਾਲ ਬਾਅਦ। ਫਿਰ ਮੈਂ ਵਧਾਈ ਲੈ ਕੇ ਗਈ ਇਹਨਾਂ ਦੇ ਕੋਲੋਂ।
ਫੇਰ ਵੀ ਤੁਸੀਂ ਵਧਾਈ ਲੈਣਾ, ਤੁਸੀਂ ਫੇਰ ਆਏ, ਫੇਰ ਰਾਜਵੀਰ ਨੇ ਕੀ ਦਿੱਤਾ ਤੁਹਾਨੂੰ?
ਹਾਂ, ਫੇਰ ਆਈ, ਫੇਰ ਵਧਾਈ ਦਿੱਤੀ ਇਹਨਾਂ ਨੇ ਮੁੰਦਰੀ ਗਿਆਰਾਂ ਹਜ਼ਾਰ ਰੁਪਈਆ। ਮੁੰਦਰੀ ਇਹਨਾਂ ਨੇ ਆਪਣੀ ਖੁਸ਼ੀ ਵੱਲੋਂ ਦਿੱਤੀ ਮੈਨੂੰ, ਮੈਂ ਮੰਗੀ ਨਹੀਂ ਸੀ, ਮੈਂ ਵਧਾਈ ਮੰਗੀ ਸੀ। ਇਹਨਾਂ ਨੇ ਮੈਨੂੰ ਇੱਕ ਮੁੰਦਰੀ ਦਿੱਤੀ, ਗਿਆਰਾਂ ਹਜ਼ਾਰ ਰੁਪਈਆ ਦਿੱਤਾ ਖੁਸ਼ ਹੋ ਕੇ। ਉਸ ਤੋਂ ਬਾਅਦ ਮੇਰਾ ਚੌਵੀ 'ਚ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਮੇਰਾ ਚੇਲਾ ਨਗਰ 'ਚ ਆਉਂਦਾ ਰਿਹਾ। ਬੜਾ ਇਹਨਾਂ ਨਾਲ ਵੀ ਸੁੱਖ ਪਿਆਰ ਹੋ ਗਿਆ ਸੀ, ਬੜਾ ਖੁਸ਼ ਹੋ ਕੇ ਆਉਂਦੇ ਜਾਂਦੇ ਸੀਗੇ। ਜਦੋਂ ਵੀ ਅਸੀਂ ਆਉਂਦੇ, ਸਾਨੂੰ ਕਹਿੰਦੇ ਸੀ ਕਿਸੇ ਵੀ ਪਿੰਡ 'ਚ ਜਦੋਂ ਆਉਣਾ, ਸਾਡੇ ਘਰੋਂ ਤੁਸੀਂ ਚਾਹ ਪਾਣੀ ਪੀ ਕੇ ਜਾਣਾ ਵਾ, ਤੁਸੀਂ ਫੇਰ ਪਿੰਡ ਦੇ ਵਿੱਚ ਵਧਾਈ ਲੈਣ ਕਿਸੇ ਦੇ ਘਰ ਵੀ ਜਾਣਾ। ਬੜਾ ਪਿਆਰ ਸਤਿਕਾਰ ਸੀ, ਕਰਦੇ ਸੀ। ਪਰ ਇਸ ਚੀਜ਼ ਦਾ ਸਾਨੂੰ ਅੱਜ ਦੁੱਖ ਬਹੁਤ ਲੱਗਾ ਜੋ ਐਡਾ ਵੱਡਾ ਰੱਬ ਨੇ ਉਹਨਾਂ ਨਾਲ ਧੱਕਾ ਕੀਤਾ। ਚੰਗੇ ਇਨਸਾਨ ਬਹੁਤ ਜ਼ਿਆਦਾ ਸੀ ਉਹ, ਬਹੁਤ ਇੱਜ਼ਤ ਕਰਦੇ ਸੀ ਸਾਡੀ ਵੀ, ਬਾਕੀ ਸਾਰੇ ਨਗਰ ਦੀ ਵੀ ਕਰਦੇ ਸੀ, ਵਧੀਆ ਪਿਆਰ ਸਤਿਕਾਰ ਕਰਦੇ ਸੀ। ਬਹੁਤ ਜ਼ਿਆਦਾ ਦੁੱਖ ਲੱਗਾ, ਬਹੁਤ ਜ਼ਿਆਦਾ ਮਾੜਾ ਰੱਬ ਨੇ ਕੀਤਾ ਜੀ।
ਤੇ ਤੁਸੀਂ ਇਸ ਪਿੰਡ ਦੇ ਜੰਮਪਲ ਹੋ?
ਨਹੀਂ ਜੀ, ਅਸੀਂ ਜਗਰਾਉਂ।
ਅਸੀਂ ਜਗਰਾਵਾਂ ਸ਼ਹਿਰ ਦੇ ਜੰਮਪਲ ਹਾਂ।
ਹਾਂਜੀ, ਮਤਲਬ ਜਿੱਦਾਂ ਕਹਿ ਦਈਏ ਏਰੀਆ ਹੁੰਦਾ ਵਾ ਇਹ ਸਾਡਾ ਮਲਕ ਪੋਨਾ, ਵਿਰਕ ਬਰਸਾਲ, ਚੀਮਨਾ, ਮਤਲਬ ਇਹ ਸਾਰੇ ਪਿੰਡ ਦੇ ਵਿੱਚ ਅਸੀਂ ਹੀ ਆਨੇ ਵਿਆਹ ਦੀਆਂ ਮੁੰਡੇ ਦੀਆਂ ਵਧਾਈਆਂ ਲੈਣ। ਪਹਿਲਾਂ ਹੁਣ ਅਸੀਂ ਆਨੇ, ਸਾਡੇ ਗੁਰੂ ਜੀ ਆਉਂਦੇ ਸੀ ਪਹਿਲਾਂ, ਸਾਡੇ ਵੱਡੇ ਬਜ਼ੁਰਗ ਆਉਂਦੇ ਸੀ, ਇੱਦਾਂ ਮਤਲਬ ਪੀੜ੍ਹੀ ਬੇ ਪੀੜ੍ਹੀ ਜਿੱਦਾਂ ਸਾਡਾ ਚੱਲਦਾ ਹੁੰਦਾ, ਮਤਲਬ ਇਸ ਪਿੰਡ ਦੇ ਵਿੱਚ ਅਸੀਂ ਆਉਂਦੇ ਹਾਂ। ਹਾਂਜੀ।
ਇਹ ਇਹ ਮਹੰਤ ਸਨ, ਇਹਨਾਂ ਨੇ ਕਿਹਾ ਕਿ ਜਦੋਂ ਰਾਜਵੀਰ ਜਵੰਦਾ ਦਾ ਵਿਆਹ ਹੋਇਆ ਤੇ ਅਸੀਂ ਵਧਾਈ ਲੈਣ ਆਏ, ਸਾਨੂੰ ਖੁਸ਼ ਹੋ ਕੇ ਰਾਜਵੀਰ ਜਵੰਦੇ ਨੇ ਆਪਣੇ ਵਿਆਹ ਦੀ ਵਧਾਈ ਗਿਆਰਾਂ ਸੌ ਰੁਪਏ ਦਿੱਤਾ। ਉਸ ਤੋਂ ਬਾਅਦ ਅਸੀਂ ਫੇਰ ਆਉਂਦੇ ਹਾਂ ਇਹਦੇ ਘਰ, ਜਦੋਂ ਲੜਕਾ ਹੁੰਦਾ ਤੇ ਲੜਕੇ ਦੀ ਵਧਾਈ ਲੈਣ ਆਉਂਦੇ ਹਾਂ, ਸਾਨੂੰ ਉਸ ਨੇ ਗਿਆਰਾਂ ਹਜ਼ਾਰ ਰੁਪਈਆ ਦਿੱਤਾ ਤੇ ਨਾਲ ਇੱਕ ਮੁੰਦਰੀ ਪਾਈ। ਬਹੁਤ ਹੀ ਨੇਕ ਇਨਸਾਨ, ਬਹੁਤ ਹੀ ਵਧੀਆ ਸੀ। ਅੱਜ ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਲੋਕਾਂ ਦਾ ਇੰਨਾ ਭਾਰੀ ਇਕੱਠ ਹੈ, ਪੰਜਾਬ ਦੇ ਹਰ ਕੋਨੇ ਤੋਂ ਲੋਕ ਪਹੁੰਚੇ। ਮੈਂ ਕੈਮਰਾ ਕੈਮ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ, ਪਰ ਅੱਜ ਲੋਕਾਂ ਦੇ ਜਿਹੜੇ ਹੰਝੂ ਆ, ਲੋਕ ਰੁਕਣ ਦਾ ਨਾਂ ਨਹੀਂ ਲੈ ਰਹੇ ਕਿ ਰਾਜਵੀਰ ਜਵੰਦਾ ਬਹੁਤ ਵਧੀਆ ਇੱਕ ਗਾਇਕ ਸੀ, ਬਹੁਤ ਵਧੀਆ ਇੱਕ ਰਾਈਟਰ ਸੀ, ਬਹੁਤ ਵਧੀਆ ਲਿਖਦਾ ਸੀ। ਜਿਹੜੇ ਉਹਦੇ ਗੀਤ ਸੀ ਇੱਕ ਪਰਿਵਾਰਕ ਗੀਤ ਸੀ, ਜਿਹੜੇ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਬੈਠ ਕੇ ਸੁਣੇ ਜਾਣ ਵਾਲੇ ਇਹ ਸਨ ਗੀਤ ਸਨ। ਤੇ ਰਾਜਵੀਰ ਜਵੰਦਾ ਇੱਕ ਬਹੁਤ ਹੀ ਨੇਕ ਇਨਸਾਨ ਸੀ। ਕਿਵੇਂ ਦੇਖੋਗੇ ਅੱਜ ਪੂਰੇ ਪੰਜਾਬ ਦੇ ਵਿੱਚੋਂ ਹਰ ਕੋਨੇ ਤੋਂ ਲੋਕ ਇਸ ਪਿੰਡ ਦੇ ਵਿੱਚ ਪਹੁੰਚ ਰਹੇ ਨੇ?
ਦੇਖੋ ਜੀ, ਰਾਜਵੀਰ ਜਵੰਦਾ ਬੋਰੇ ਤੁਹਾਨੂੰ ਪਤਾ ਉਹਨਾਂ ਦੇ ਬਹੁਤ ਗੀਤ ਆਏ, ਬੜਾ ਪਹਿਲੋਂ ਪੁਲਿਸ 'ਚ ਰਿਹਾ, ਠੀਕ ਹੈ ਨਾ। ਮੇਰੇ ਨਾਲ ਕਾਫੀ ਚਿਰ ਉਹਨਾਂ ਨਾਲ ਗੱਲ ਹੁੰਦੀ ਹੁੰਦੀ ਸੀ, ਸੰਘਾ ਸਾਹਿਬ ਆਪਾਂ ਗੀਤ ਕਰਨਾ ਦੋਵਾਂ ਨੇ, ਕਿੱਦਣ ਕੋ ਕਿੱਦਣ ਕੋ ਕਰਾਉਣੀ। ਮੈਂ ਭਾਜੀ ਨਾਲ ਹੱਸਣਾ, ਮੈਂ ਭਾਜੀ ਆਪਾਂ ਮਿਲਾਂਗੇ, ਜ਼ਰੂਰ ਮਿਲਾਂਗੇ। ਮੁਲਾਕਾਤ ਬੜੀ ਘੱਟ ਹੋਈ, ਫੋਨਾਂ ਤੇ ਗੱਲਾਂ ਜੋ ਹੋ ਜਾਂਦੀਆਂ ਹੁੰਦੀਆਂ ਸੀ। ਤੇ ਲਾ ਲਓ ਸਾਹਿਬ ਅੱਜ ਬੜਾ ਦੁੱਖ ਦੇ ਥਾਂ ਉਹਦੇ ਆਏ ਆ ਤੇ ਬੜਾ ਦੁੱਖ ਹੋਇਆ। ਕਿੱਥੇ ਦੁੱਖ ਹੁੰਦਾ ਨਾ, ਆਪਣਾ ਪੰਜਾਬ ਨੂੰ ਬਹੁਤ ਲੋਕੀ ਮਨਾਇਆ, ਬਾਹਰ ਅਮਰੀਕਾ ਯੂਕੇ ਵਾਲਿਆਂ ਨੇ ਉਹਨਾਂ ਦੁੱਖ ਬੁਰਾ ਮਨਾਇਆ। ਮੈਨੂੰ ਫੋਨ ਕਰਦੇ ਸੰਘਾ ਸਾਹਿਬ ਬੜਾ ਮਾੜੀ ਹੋਈ ਆ ਭਾਜੀ, ਠੀਕ ਹੋ ਜਾਣਗੇ ਤੇ ਨਹੀਂ? ਮੈਂ ਦੇਖੋ ਰੱਬ ਜਾਂ ਗੁਰੂ ਰਾਮਦਾਸ ਠੀਕ ਕਰ ਦਵੇ। ਤੇ ਲਓ ਲੋਕ ਤੋਂ ਗਾਂ 'ਚ ਵੱਜਾ ਹੈ ਨਾ, ਉਦੋਂ ਮੇਰੇ ਹਿਸਾਬ ਨਾਲ ਉਦੋਂ ਨਹੀਂ ਬੋਲਣੋਂ ਬੋਲਿਆ ਨਹੀਂ ਗਿਆ ਤੇ ਉਹਨੂੰ ਲੈ ਕੇ ਦਾਖਲ ਕਰਾਇਆ, ਠੀਕ ਹੈ ਨਾ। ਇਸ ਲਈ ਉਹਨੂੰ ਗਾਂ ਹੀ ਕਿਹੜੀ ਉਹਦੀ ਮੌਤ ਦਾ ਮੌਤ ਬਣ ਗਈ, ਠੀਕ ਹੈ ਨਾ। ਚਲੋ ਰੱਬ ਨਾ ਕਰਦਾ, ਕਈ ਕਹਿੰਦੇ ਉੱਥੇ ਨਾ ਜਾਂਦਾ ਹਿਮਾਚਲ ਤੇ ਨਾ ਭਾਣਾ ਵਰਤਦਾ। ਦੇਖੋ ਕਿਹੜਾ ਭਾਣਾ ਰੱਬ ਦਾ ਆ ਵਰਤਿਆ ਹੀ ਜਾਣਾ ਜੀ, ਕਿੱਥੇ ਮਰਜ਼ੀ ਕਿਹੜੀ ਮੌਤ ਹੈ ਉਹ ਟਲ ਲਿਆ, ਠੀਕ ਹੈ, ਮੌਤ ਨੇ ਆਉਣਾ ਹੀ ਆਉਣਾ, ਕਿੱਥੇ ਮਰਜ਼ੀ ਲੋਕ ਜੋ ਤੁਰੀ ਹੈ, ਠੀਕ ਹੈ ਨਾ। ਤੇ ਹੋਇਆ ਬੜਾ ਦੁੱਖ ਆ, ਠੀਕ ਹੈ ਨਾ, ਬੜਾ ਲੋਕ ਅੱਜ ਉਹਨਾਂ ਦੇ ਪਿੰਡ 'ਚ ਮੇਰੇ ਹਿਸਾਬ ਨਾਲ ਹਜ਼ਾਰਾਂ ਨਾਲ ਲੋਕ ਆਏ ਆ, ਠੀਕ ਹੈ ਨਾ। ਪਹਿਲੋਂ ਮੁੱਖ ਮੰਤਰੀ ਹੋ ਕੇ ਗਿਆ ਇੱਥੋਂ, ਠੀਕ ਹੈ ਨਾ। ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਜਾਂਚ ਕਾਲਜ ਪਾਉਣਾ ਬਣਨਾ ਚਾਹੀਦਾ ਹੈ, ਠੀਕ ਹੈ ਨਾ। ਤੇ ਉਹ ਬੱਚੇ ਉਹਨਾਂ ਦੇ ਕਾਲਜ 'ਚ ਉੱਥੋਂ ਪੜ੍ਹ ਕੇ ਜਾਣਗੇ ਪਿੰਡ ਉਹਨਾਂ ਦੇ, ਕੱਲ੍ਹ ਨੂੰ ਬੱਚੇ ਕਹਿਣਗੇ ਜਾ ਰਿਹਾ ਰਾਜਵੀਰ ਜਵੰਦਾ ਦੇ ਨਾਂ ਤੇ ਕਾਲਜ ਆ, ਠੀਕ, ਉਹਨਾਂ ਦਾ ਕਾਲਜ ਆ। ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਭੋਗ ਵਾਲੇ ਦਿਨ ਜ਼ਰੂਰ ਕਾਲਜ ਦਾ ਐਲਾਨ ਕਰਕੇ ਜਾਣਗੇ।
ਠੀਕ ਇੱਕ ਇਸੇ ਲਾਈਨ ਦੇ ਨਾਲ ਜੁੜੇ ਹੋਏ ਸੀ। ਜੇ ਗੱਲ ਕਰੀਏ ਭਗਵੰਤ ਮਾਨ ਆਪ ਵੀ ਉਸੇ ਲਾਈਨ ਦੇ ਨਾਲ ਜੁੜੇ ਸੀ ਜਿਹੜੇ ਨਾਲ ਰਾਜਵੀਰ ਜਵੰਦਾ ਜੁੜਿਆ ਸੀ।
ਹਾਂ ਹਾਂ, ਮੁੱਖ ਮੰਤਰੀ ਸਾਹਿਬ ਆਪ ਗਾਇਕ ਰਹੇ ਆ ਜੀ, ਬੜੇ ਵਧੀਆ। ਸੀਐਮ ਸਾਹਿਬ ਬਹੁਤ ਵਧੀਆ, ਮੈਨੂੰ ਸੀਐਮ ਸਾਹਿਬ ਤੇ ਪੂਰੀ ਆਸ ਆ ਤੇ ਸੀਐਮ ਸਾਹਿਬ ਮੈਨੂੰ ਲੱਗਦਾ ਭੋਗ ਦੇ ਮੌਕੇ ਤੇ ਜ਼ਰੂਰ ਐਲਾਨ ਕਰਨਗੇ।
ਜ਼ਰੂਰ ਕੋਈ ਤੇ ਕੋਈ ਉਹਦੀ ਯਾਦ 'ਚ ਬਣਾਉਣਗੇ। ਪਹਿਲੀ ਗੱਲ ਕਾਲਜ ਬਣ ਜੇ ਤੇ ਬਹੁਤ ਵਧੀਆ, ਇਲਾਕੇ 'ਚ ਕਾਲਜ ਨਾ ਹੋਇਆ ਤੇ ਮੈਨੂੰ ਲੱਗਦਾ ਉਹਨਾਂ ਦੇ ਪਿੰਡ 'ਚ ਕਾਲਜ ਜ਼ਰੂਰ ਬਣਾਉਣਾ ਚਾਹੀਦਾ ਆ। ਠੀਕ ਆ, ਕਾਲਜ ਬਣ ਜੇ, ਬੱਚੇ ਇੱਥੋਂ ਪੜ੍ਹ ਕੇ ਜਾਣਗੇ ਤੇ ਬੱਚੇ ਉਹਨਾਂ ਨੂੰ ਯਾਦ ਕਰਨਗੇ ਤੇ ਵਾਕਿਆ ਉਹਨਾਂ ਦੀ ਯਾਦ 'ਚ ਕਾਲਜ ਬਣਿਆ। ਠੀਕ ਹੈ ਨਾ? ਤੇ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ। ਤੇ ਬਾਕੀ ਇਲਾਕੇ 'ਚ ਅੱਜ ਮੈਨੂੰ ਪਤਾ ਲੱਗਾ ਪਿੰਡ 'ਚ ਬਹੁਤ ਪਿਆਰ ਸੀ ਲੋਕਾਂ ਦਾ ਤੇ ਲੋਕ ਤਰੋਂ ਮੈਂ ਇੱਥੇ ਪਿੱਛੇ ਮੋਗੇ ਆਉਣ ਡਿਆ ਸੀ, ਮੈਂ ਦੱਸਣ ਡਿਆ ਸੀ ਆਪਣੇ ਗਨਮੈਨ ਨੂੰ, ਮੈਂ ਦੱਸਿਆ, ਮੈਂ ਕਿਹਾ ਜੀ ਅੱਜ ਆਪਾਂ ਉੱਥੇ ਜਾਣਾ ਆ, ਤੇ ਉਹ ਮੁੰਡੇ ਮੈਨੂੰ ਘੇਰ ਕਹਿੰਦੇ ਸੰਘਾ ਸਾਹਿਬ ਬੜਾ ਵਧੀਆ ਬੰਦਾ ਯਾਰ, ਇਹੋ ਜਿਹਾ ਬੰਦਾ ਕਹਿੰਦਾ ਪਹਿਲੋਂ ਮੂਸਿਆਂ ਵਾਲਾ ਸੀ ਤੇ ਤੀਜਾ ਰਾਜਵੀਰ ਜਵੰਦਾ ਜੀ, ਗਾਇਕ ਬਹੁਤ ਤਗੜਾ ਹੈ।
ਜੀ ਜੀ। ਤੇ ਸੰਘਾ ਸਾਹਿਬ, ਕੋਈ ਤੁਹਾਡੀ ਜਦੋਂ ਫੋਨ ਤੇ ਗੱਲਬਾਤ ਸਭ ਤੋਂ ਪਹਿਲਾਂ ਗੱਲ ਕਦੋਂ ਹੋਈ ਤੇ ਲਾਸਟ ਗੱਲ ਕਦੋਂ ਹੋਈ ਤੁਹਾਡੀ?
ਹਾਂ, ਮੇਰੀ ਜੀ ਇਹ ਗੱਲ ਨੂੰ ਹੋਈ ਨੂੰ ਪੰਜ ਮਹੀਨੇ ਹੋ ਗਏ ਆ ਜੀ। ਇੱਕ ਮੇਰੀ ਉਹਨਾਂ ਵੀਡੀਓ ਬਣਾਈ ਸੀ, ਮੇਰੀ ਨਕਲ ਕੀਤੀ ਤੇ ਉਹ ਵੀਡੀਓ ਬਣਾ ਕੇ, ਵੀਡੀਓ ਮੇਰੇ ਕੋਲ ਹੀ ਆ, ਠੀਕ ਹੈ ਨਾ? ਮੈਨੂੰ ਉਹਨਾਂ ਹੱਸਣਾ, ਕਹਿਣਾ ਸੰਘਾ ਸਾਹਿਬ ਯਾਰ ਇੱਕ ਮੈਂ ਨਾ ਤੁਹਾਡੀ ਵੀਡੀਓ ਬਣਾਈ ਹੈ, ਤੇ ਮੈਂ ਕਿਹਾ ਭਾਜੀ ਕੋਈ ਗੱਲ ਨਹੀਂ, ਕਿੰਨੇ ਦਿਨ ਕਿਦਨ ਕਹੋ ਕਿਦਨ ਕੋ ਕਰਾਓ ਹੈਂ। ਤੇ ਭਾਜੀ ਨਾ ਬੜੇ ਖੁਸ਼ ਹੋਣੇ। ਹੂੰ ਤੇ ਬੰਦਾ ਜਰਾ ਬਹੁਤ ਵਧੀਆ ਸੀ।
ਅੱਜ ਯਾਦ ਕਰ ਕਰਕੇ ਫਿਰ
ਆ ਉਹਦੀ ਰੀਲ ਆ ਮੇਰੀ ਬਣਾਈ ਉਹਨੇ।
ਹੂੰ ਜੀ, ਪੱਗ ਵੀ ਤੁਹਾਡੇ ਸਟਾਈਲ ਤੇ ਬੰਨੀ ਆ।
ਹਾਂ ਹਾਂ, ਪੱਗ ਮੇਰਾ ਮਾਡਲ।
ਕੈਮਰਾ ਮੈਨੂੰ ਕਹਿੰਦਾ ਤਸਵੀਰ ਦਿਖਾ ਦੇ ਇੱਕ ਵਾਰੀ, ਜੇ ਮੈਂ ਪੱਗ ਵੀ ਤੁਹਾਡੇ ਜਿਵੇਂ।
ਹਾਂ ਹਾਂ ਹੂੰ ਹਾਂ। ਤੇ ਉਹ
ਜਦੋਂ ਤੁਹਾਡੀ ਨਕਲ ਕਰੀ ਤੇ ਤੁਹਾਨੂੰ ਕਿਵੇਂ ਲੱਗਿਆ, ਗੁੱਸਾ ਚੜਿਆ ਜਾਂ ਖੁਸ਼ੀ ਹੋਈ?
ਨਹੀਂ ਨਹੀਂ ਨਹੀਂ, ਗੁੱਸਾ ਨਹੀਂ ਮੈਨੂੰ। ਦੇਖੋ ਜੀ, ਲੋਕਾਂ ਨੇ ਫੋਨ ਕੀਤਾ, ਲੋਕਾਂ ਨੇ ਕਾਲ ਕੀਤੀ, ਕਹਿੰਦਾ ਸੰਘਾ ਸਾਹਿਬ ਭਾਜੀ ਰਾਜਵੀਰ ਜਵੰਦਾ ਨੇ ਤੁਹਾਡੀ ਨਕਲ ਕੀਤੀ ਆ। ਤੇ ਮੈਂ ਕਿਹਾ ਯਾਰ ਬੜਾ ਵਧੀਆ ਕੀਤਾ ਯਾਰ, ਭਰਾ ਨੇ ਕਿੱਦਣ ਕੋ ਕਿੱਦਣ ਕੋ ਕਰਾਈ ਆ। ਠੀਕ ਹੈ ਨਾ? ਬੜਾ ਆਹ ਵੀਡੀਓ ਬਹੁਤ ਚੱਲੀ, ਮੈਨੂੰ ਪਰਸੋਂ ਕਿਸੇ ਬੰਦੇ ਨੇ ਭੇਜੀ ਆ, ਕਹਿੰਦਾ ਸੰਘਾ ਸਾਹਿਬ ਦੇਖੋ ਤੇਰੀ ਆਵਾਜ਼ ਭਰ ਕੇ ਤੇ ਰੀਲ ਚਲਾਈ ਇਹਨੇ। ਤੇ ਹਾਂ, ਪੱਗ ਦੇਖੋ, ਪੱਗ ਬਹੁਤ ਵਧੀਆ ਪਿਆਰੀ ਬੰਨਦਾ ਹੈ ਪੱਗ ਜੀ, ਪੱਗ ਕਿਹੜੀ ਆ ਨਾ, ਬਹੁਤ ਵਧੀਆ ਬੰਨਦੇ।
ਪੱਗ ਵੀ ਜਮਾ ਸੇਮ ਬੰਨੀ ਹੈ ਤੁਹਾਡੇ ਵਾਂਗੂ। ਹੂੰ ਹੂੰ
ਤੇ ਮੈਂ ਕਈ ਵਾਰੀ ਆਖਣਾ, ਮੈਂ ਕਿਹਾ ਤੂੰ ਮੇਰੀ ਪੱਗ ਦੀ ਨਕਲ ਕਰਦੇ, ਬੜਾ ਹੱਸਣਾ, ਆਖਣਾ ਸੰਘਾ ਸਾਹਿਬ ਕਿੱਦਣ ਕੋ ਕਿੱਦਣ ਕੋ ਕਰਾਉਣੀ ਚਾਹੀਦੀ ਆ ਨਾ, ਤੇ ਮੈਂ ਕਿਹਾ ਕਰਾਉਣੀ ਚਾਹੀਦੀ ਭਾਜੀ।
ਇਸ ਜਦੋਂ ਆ ਵੀਡੀਓ ਬਣੀ ਆ ਤੁਹਾਡੀ ਨਕਲ ਕਰੀਏ, ਇੱਕ ਮਿੰਟ ਬੰਦ ਕਰ ਦਿਓ ਇਹਨਾਂ ਨੂੰ, ਉਸ ਤੋਂ ਬਾਅਦ ਮਿਲੇ ਫਿਰ ਤੁਸੀਂ?
ਮੇਰੀ ਫੋਨਾਂ ਤੇ ਗੱਲ ਹੋ ਜਾਂਦੀ ਸੀ ਜੀ। ਮੈਨੂੰ ਕਹਿੰਦਾ ਸੰਘਾ ਸਾਹਿਬ ਆਪਾਂ ਪੰਜਾਬੀ ਗੀਤ ਕਰਨਾ ਹੈ, ਤੇ ਮੈਂ ਕਿਹਾ ਭਾਜੀ ਜ਼ਰੂਰ ਕਰਾਂਗਾ। ਤੇ ਇਸ ਤਰ੍ਹਾਂ ਹੀ ਮੈਨੂੰ ਮੂਸਿਆਂ ਵਾਲਾ ਕਹਿੰਦਾ ਹੁੰਦਾ ਸੀ, ਮੂਸੇ ਵਾਲੇ ਨੇ ਮੈਨੂੰ ਕਹਿਣਾ ਸੰਘਾ ਸਾਹਿਬ ਆਪਾਂ ਗੀਤ ਕਰਨਾ ਆ। ਹਫ਼ਤੇ ਬਾਅਦ ਉਹ ਜਰਾ ਉਹ ਜਰਾ ਦੁਨੀਆ ਤੇ ਨਹੀਂ ਰਹੇ। ਠੀਕ ਹੈ ਨਾ? ਕਿਹੜੇ ਚੰਗੇ ਗਾਇਕ ਆਪਣੇ ਰੱਬ ਨੂੰ।
ਤੁਹਾਡੀ ਕਿਸਮਤ ਵੀ ਕੁਛ ਜਿਹੜੀ ਠੰਡੀ ਹੋ ਸਕਦੀ ਹੈ, ਮੂਸੇ ਵਾਲੇ ਨੂੰ ਮਿਲਿਆ, ਮਿਲਣਾ ਚਾਹੁੰਦੇ ਸੀ ਉੱਥੇ ਨਹੀਂ ਮਿਲੇਗਾ, ਰਾਜਵੀਰ ਜਵੰਦੇ ਨੂੰ ਤੁਹਾਡਾ ਮਨ ਬਣਿਆ ਵੀ ਆਪਾਂ ਮਿਲ ਗਏ, ਇੱਥੇ ਨਹੀਂ ਮਿਲਿਆ ਗਿਆ।
ਤੇ ਪਤਾ ਗੱਲ ਕੀ ਆ, ਰੱਬ ਦਾ ਭਾਣਾ ਹੁੰਦਾ ਜੀ, ਕਿੱਥੇ ਰੱਬ ਨੇ ਮਿਲਾਪ ਕਰਾਉਣੇ ਸੀ ਨਾ। ਦੇਖੋ ਰੱਬ ਨੇ ਮਿਲਾਪ ਇੱਥੇ ਕਰਾਈ ਜਗ੍ਹਾ ਤੇ, ਠੀਕ ਹੈ ਨਾ? ਅਸੀਂ ਸੋਚਿਆ ਨਹੀਂ ਕਰੀ। ਅਸੀਂ ਮੈਂ ਦੋ ਤਿੰਨ ਵਾਰੀ ਭਾਜੀ ਨੂੰ ਕਾਲ ਕੀਤੀ, ਮੈਂ ਭਾਜੀ ਕਿੱਥੇ, ਮੈਂ ਚੰਡੀਗੜ੍ਹ ਸੀ। ਮੈਨੂੰ ਕਹਿੰਦਾ ਸੰਘਾ ਸਾਹਿਬ ਮੈਂ ਮੋਹਾਲੀ ਆ ਜਾ।
ਆਪਾਂ ਚਾਹ ਦਾ ਕੱਪ ਪੀਏ। ਤੇ ਮੈਂ ਕਿਹਾ ਭਾਜੀ ਚਲੋ ਠੀਕ ਆ। ਉਹ ਮੈਂ ਮੁੜ ਕੇ ਸਾਡਾ ਰਾਜਵੀਰ ਆਪਣਾ ਮੰਤਰੀ ਆ ਭੁੱਲਰ ਜੀ ਪੰਚਾਇਤ ਆਪਣੇ, ਤੇ ਮੈਂ ਜੇਲ੍ਹ ਮੰਤਰੀ ਆ, ਮੈਂ ਉਹਨਾਂ ਨੂੰ ਮਿਲ ਕੇ ਤੇ ਨਿਕਲ ਗਿਆ। ਮੈਨੂੰ ਫਿਰ ਧਿਆਨ ਚ ਨਾ ਰਿਹਾ ਇਹਨਾਂ ਦਾ। ਬੰਦਾ ਬਹੁਤ ਵਧੀਆ ਜੀ, ਖੁੱਲੇ ਦਿਲ ਵਾਲਾ ਸੀ, ਜਨਤਾ ਨੂੰ ਖੁਸ਼ ਕਰਦਾ ਸੀ। ਤੇ ਇਹੋ ਜਿਹੀ ਘਾਟ ਕੇਰੀ ਆ ਨਾ ਬਹੁਤ ਵ- ਵੱਡੀ ਆ ਤੇ ਪੂਰੀ ਨਹੀਂ ਹੋਣੀ, ਠੀਕ ਆ ਨਾ।
ਪੂਰੀ ਨਹੀਂ ਹੋ ਸਕਦੀ।
ਕਿੰਨੇ ਗਾਇਕ ਮੇਰੇ ਸਾਡੇ ਪੰਜਾਬ 'ਚ ਹੋਏ ਆ ਨਾ, ਪੂਰੇ ਚੋਟੀ ਚੋਟੀ ਦੇ ਗਾਇਕ ਗਏ ਆ, ਤੇ ਇਹੋ ਜਿਹੇ ਗਾਇਕ ਪੈਦਾ ਨਹੀਂ ਹੋਣੇ ਜੀ, ਠੀਕ ਹੈ ਨਾ। ਬੜੀ ਘਾਟ ਵੱਜੀ ਆ ਜੀ।
ਗਾਇਕ ਨੂੰ ਤਿਆਰ ਕਰਨ ਖਾਤਰ ਬਹੁਤ ਸਮਾਂ ਲੱਗਦਾ। ਜੇ ਗੱਲ ਕਰਕੇ ਛੋਟੀ ਉਮਰ ਦੇ ਵਿੱਚ ਦਿਲਸ਼ਾਦ ਅਖਤਰ ਚਲੇ ਗਏ, ਬਿੰਦ ਰਖੀਆ ਚਲੇ ਗਏ, ਸਾਡੇ ਵੀਰ ਸਿੱਧੂ ਮੂਸੇਵਾਲਾ ਚਲੇ ਗਏ, ਜੇ ਗੱਲ ਕਰੀਏ ਰਾਜਵੀਰ ਜਵੰਦਾ, ਸਾਰੇ ਇਹ ਤੀਹ ਤੋਂ ਪੈਂਤੀ ਸਾਲ ਦੀ ਉਮਰ ਦੇ ਵਿੱਚ ਹੀ ਚਲੇ ਗਏ। ਪੰਜਾਬ ਨੂੰ ਬਹੁਤ ਜਿਹੜਾ ਘਾਟਾ ਪਿਆ।
ਸਰ, ਬਹੁਤ ਵਧੀਆ ਇਨਸਾਨ ਸੀ ਇਹ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ। ਬਹੁਤ ਪੰਜਾਬ ਨੂੰ ਬਹੁਤ ਲੋੜ ਸੀ ਇਸੇ ਗਾਇਕਾਂ ਦੀ, ਬਹੁਤ ਬੜਾ ਭਾਰੀ ਘਾਟਾ ਹੈ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ ਜੀ।
ਇਹ ਪੰਜਾਬ ਦੇ ਹੀਰੇ ਸੀ। ਜੇ ਗੱਲ ਕਰੀਏ ਸਿੱਧੂ ਮੂਸੇਵਾਲਾ ਹੋਇਆ, ਇਹ ਹੋਇਆ, ਅਨੇਕਾਂ ਹੋਰ ਹੀਰੇ ਆ। ਕਿੰਨੇ ਹੀਰੇ ਸਾਡੇ ਚਲੇ ਗਏ, ਕਿੰਨੇ ਗਵਾਲੇ ਅਸੀਂ।
ਲਾਸਟ ਟਾਈਮ ਹੁਣ ਭੱਲਾ ਸਾਹਿਬ ਗਏ, ਹੁਣ ਰਾਜਵੀਰ ਭਾਜੀ ਗਏ, ਪਤਾ ਨਹੀਂ ਕਿਹਦੇ ਪੰਜਾਬ ਇੰਡਸਟਰੀ ਨੂੰ ਕਿਹਦੀ ਨਜ਼ਰ ਲੱਗ ਗਈ।
ਇੱਕ ਤੁਸੀਂ ਕਿਵੇਂ ਦੇਖੋਗੇ ਜਿਹੜੇ ਰੋਡ ਦੇ ਉੱਤੇ ਅਵਾਰਾ ਪਸ਼ੂ ਘੁੰਮ ਰਹੇ ਆ, ਉਹ ਵੀ ਇਹਦੀ ਜਾਨ ਦਾ ਕਾਰਨ ਬਣੇ ਆ ਜਿਹੜਾ?
ਬਿਲਕੁਲ ਜੀ, ਬਿਲਕੁਲ ਜੀ। ਇਹ ਜੋ ਪਸ਼ੂ ਹੈ, ਇਹਨਾਂ ਨੂੰ ਕੋਈ ਇੱਕ ਇੱਕ ਜਗ੍ਹਾ ਰੱਖਣਾ ਚਾਹੀਦਾ, ਜਿੱਦਾਂ ਗਊਸ਼ਾਲਾ ਹੈ, ਉਹਦੇ 'ਚ ਇਹਨਾਂ ਨੂੰ ਰੱਖਣਾ ਚਾਹੀਦਾ। ਰੋਡ 'ਤੇ ਜੋ ਜਦ ਅਸੀਂ ਗਊ ਟੈਕਸ ਟੈਕਸ ਦੇ ਰਹੇ, ਤਾਂ ਇਸ ਚੀਜ਼ ਪਰ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਕਿਸੇ ਹੋਰ ਨੌਜਵਾਨ ਇਨਸਾਨ ਦੀ ਇੱਦਾਂ ਨਾ ਹੋਵੇ ਕਿਸੇ ਨਾਲ ਵੀ। ਬਹੁਤ ਵਧੀਆ ਇਨਸਾਨ ਸੀ ਜਵੰਦਾ ਸਾਹਿਬ, ਹਾਂਜੀ।
ਜੀ ਜੀ ਜਦੋਂ ਅਸੀਂ ਸਰਕਾਰ ਨੂੰ ਟੈਕਸ ਦੇ ਰਹੇ ਹਾਂ ਕਿ ਵੀਰ ਕਹਿੰਦਾ ਕਿ ਇਹਨਾਂ ਗਊਆਂ ਨੂੰ ਕਿਸੇ ਥਾਂ ਤੇ ਇੱਕ ਗਊਸ਼ਾਲਾ ਦੇ ਵਿੱਚ ਰੱਖਣਾ ਚਾਹੀਦਾ ਹੈ। ਜਿਹੜਾ ਇੱਕ ਗਊ ਇਹਦਾ ਕਾਰਨ ਬਣੀ ਮੌਤ ਦਾ, ਰਾਜਵੀਰ ਜਵੰਦੇ ਦੀ ਜਿਹੜੀ ਮੌਤ ਹੋਈ ਆ, ਰੋਡ ਦੇ ਉੱਤੇ ਗਊ ਸੀ ਤੇ ਇਹ ਉੱਥੇ ਡਰਾਈਵਰ ਟਰੈਵਲ ਕਰ ਰਹੀ ਸੀ ਤੇ ਜਿਹਦੇ ਮੂਹਰੇ ਗਊ ਆਉਂਦੀ ਹੈ, ਜਿਸ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੁੰਦਾ, ਮੌਤ ਹੁੰਦੀ ਹੈ। ਗੱਲਬਾਤ ਕਰਾਂਗੇ, ਹੋਰ ਵੀ ਸਾਡੀ ਇੱਕ ਭੈਣ ਪਹੁੰਚੀ ਹੈ ਇਹਨਾਂ ਦੇ ਨਾਲ। ਕਿੱਥੋਂ ਆਏ ਭੈਣੇ?
ਅਸੀਂ ਜਗਰਾਉਂ ਤੋਂ ਆਏ ਹਾਂ ਜੀ।
ਕਿਵੇਂ ਅੱਜ ਬੜੇ ਦੁੱਖ ਦੇ ਨਾਲ ਸਾਨੂੰ ਗੱਲ ਵੀ ਕਰਨੀ ਪੈਂਦੀ ਹੈ, ਜੀ ਨਹੀਂ ਕਰਦਾ ਗੱਲ ਕਰਨ ਨੂੰ, ਤੁਹਾਡੀਆਂ ਵੀ ਅੱਖਾਂ ਦੇ ਵਿੱਚ ਪਾਣੀ ਭਰ ਆਇਆ। ਹੋਰ ਕਿੰਨਾ ਕੁ ਪਿਆਰ ਕਰਦੇ ਸੀ ਵੀਰ ਨੂੰ?
ਵੀਰ ਤਾਂ ਸਾਰਿਆਂ ਦੇ ਦਿਲਾਂ ਦਾ ਹੀਰਾ ਸੀਗਾ, ਔਰ ਕਹਿੰਦੇ ਨਾ legend never die in earth, ਉਹ ਕਦੀ ਨਹੀਂ ਮਰ ਸਕਦੇ, ਉਹ ਹਮੇਸ਼ਾ ਦਿਲਾਂ ਤੇ ਰਾਜ ਕਰੂਗਾ। ਔਰ ਜੋ ਉਹਨੇ ਇੰਨੀ ਛੋਟੀ ਏਜ ਦੇ ਵਿੱਚ ਜੋ ਨਾਂ ਕਮਾਇਆ, ਇੱਕ ਸਾਡਾ ਸਿੱਧੂ ਵੀਰਾ ਔਰ ਦੂਸਰੇ ਨੰਬਰ ਤੇ ਰਾਜਵੀਰ ਵੀਰਾ, ਇਹਨਾਂ ਦੀ ਰੀਸ ਹੁਣ ਨਹੀਂ ਹੋਣੀ ਕਿਸੇ ਤੋਂ ਦੁਬਾਰੇ। ਤੇ ਸੋ ਅਸੀਂ ਤੇ ਇਹੀ ਅਰਦਾਸ ਕਰਾਂਗੇ ਇਹਨਾਂ ਦੀ ਫੈਮਿਲੀ ਨੂੰ ਵਾਹਿਗੁਰੂ ਔਰ ਚਾਹਣ ਵਾਲਿਆਂ ਨੂੰ ਔਰ ਇਹਨਾਂ ਦੀ ਆਤਮਾ ਨੂੰ ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਹਮੇਸ਼ਾ ਚੁਰਾਸੀ ਦੇ ਗੇੜ ਤੋਂ ਵਾਹਿਗੁਰੂ ਬਚਾਏ ਇਹਨਾਂ ਨੂੰ। ਇਹ ਆਪਣੀ ਚੁਰਾਸੀ ਕੱਟ ਗਏ ਨੇ ਇੱਥੇ ਹੀ, ਜੋ ਦੁੱਖ ਇਹਨਾਂ ਨੇ ਵੇਖਿਆ ਔਰ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਇੰਨੀ ਘੱਟ।
ਜਦੋਂ ਇਹਨਾਂ ਦੇ ਜਿਹੜੇ ਗੀਤ ਆ ਭੈਣ ਭਰਾਵਾਂ ਵਾਲੇ ਸੁਣਦੇ ਆ, ਉਦੋਂ ਅੱਖਾਂ ਦੇ ਵਿੱਚ ਹਰੇਕ ਇਨਸਾਨ ਦੇ ਪਾਣੀ ਭਰ ਆਉਂਦਾ, ਇੰਨੇ ਵੈਰਾਗਮਈ ਗੀਤ ਆ ਇਹਨਾਂ ਦੇ।
ਇਹਨਾਂ ਨੇ ਜੋ ਲੋਕਾਂ ਦੇ ਦਿਲਾਂ 'ਚ ਦੂਰੀਆਂ ਸੀ, ਉਹ ਆਪਣੇ ਗਾਣਿਆਂ ਨਾਲ ਲੋਕਾਂ ਨੂੰ ਲਾਗੇ ਕਰਤਾ। ਉਹ ਇੱਕ ਦਰਦ, ਇੱਕ ਇਮੋਸ਼ਨ ਜਿਹੜੇ ਪੈਦਾ ਕੀਤੇ ਲੋਕਾਂ ਦੇ ਦਿਲਾਂ 'ਚ, ਪਿਓ ਧੀ ਦੇ ਭੈਣ ਭਰਾ ਜਿਹੜੇ ਦੂਰ ਹੋ ਗਏ ਸੀ, ਉਹ ਲਾਗੇ ਕਰਤੇ ਇਹਨਾਂ ਦੇ ਗਾਣਿਆਂ ਨੇ। ਤੇ ਜਿਨ੍ਹਾਂ ਨੇ ਨਹੀਂ ਸੁਣੇ ਸੀ, ਅੱਜ ਉਹ ਸੁਣ ਸੁਣ ਕੇ ਰੋ ਰਹੇ ਨੇ ਕਿ ਇੰਨਾ ਅਨਮੋਲ ਹੀਰਾ ਸਾਡੇ ਕੋਲ ਸੀ ਤੇ ਅਸੀਂ ਖੋ ਬੈਠੇ ਆ। ਤੇ ਜਦੋਂ ਕਹਿੰਦੇ ਇਨਸਾਨ ਚਲਾ ਜਾਂਦਾ, ਉਦੋਂ ਉਹਦੀ ਵੈਲਿਊ ਪਤਾ ਲੱਗਦੀ ਆ। ਸੋ ਅੱਜ ਇੱਥੇ ਚਾਹਣ ਵਾਲਿਆਂ ਨੂੰ ਤੁਸੀਂ ਦੇਖ ਹੀ ਰਹੇ ਹੋ, ਕੋਈ ਅੱਖ ਇੱਦਾਂ ਦੀ ਨਹੀਂ ਜਿਹਦੇ 'ਚ ਪਾਣੀ ਨਾ ਹੋਵੇ। ਸੋ ਰਾਜਵੀਰ ਵਰਗਾ ਦੁਬਾਰਾ ਬਣਨਾ ਬਹੁਤ ਔਖਾ ਹੈ। ਉਹ ਇੱਕ ਕਲਾਕਾਰ ਨਹੀਂ ਸੀ, ਉਹ ਇੱਕ ਰਿਸ਼ਤਿਆਂ ਦੀ ਕਹਿ ਲਓ ਤੁਸੀਂ ਕਿ ਪੰਜਾਬੀ ਮਾਂ ਬੋਲੀ ਦਾ ਹੀਰਾ ਸੀਗਾ, ਜਿਹਨੇ ਪੰਜਾਬੀ ਨੂੰ ਇੰਨਾ ਸੰਜੋ ਕੇ ਰੱਖਿਆ। ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਦੇਖੋ, ਆਪਣਾ ਕਲਚਰ, ਆਪਣਾ ਚਾਦਰਾ, ਆਪਣਾ ਕੁੜਤਾ, ਆਪਣੀ ਪੰਜਾਬੀ ਜੋ ਵੀ ਕਲਚਰ ਸੀ, ਉਹਨੂੰ ਨਾਲ ਜੋੜ ਕੇ ਰੱਖਿਆ। ਤੇ ਸਾਰਿਆਂ ਨੂੰ ਜਿੱਦਾਂ ਬਾਈ ਸਿੱਧੂ ਨੇ ਪ੍ਰੇਰਿਤ ਕੀਤਾ ਸੀਗਾ, ਉਵੇਂ ਇਹਨਾਂ ਨੇ ਵੀ ਕੀਤਾ। ਸੋ ਇਹ ਦੁੱਖ ਜਿਹੜਾ ਇਹ ਬਿਆਨ ਨਹੀਂ ਕੀਤਾ ਜਾ ਸਕਦਾ, ਇਹ ਦਰਦ ਬਹੁਤ ਜ਼ਿਆਦਾ ਹੈ। ਸੋ ਬਹੁਤ ਸਾਰੇ ਲਫ਼ਜ਼ ਨੇ ਜਿਹੜੇ ਇਸ ਟਾਈਮ ਨਹੀਂ ਇੱਥੇ ਆ ਰਹੇ ਦਿਲ ਦੇ ਵਿੱਚ, ਪਰ ਅੰਦਰੋਂ ਦਿਲ ਬਹੁਤ ਜ਼ਿਆਦਾ ਦੁਖੀ ਆ। ਤੇ ਸਾਨੂੰ ਮਾਣ ਆ ਕਿ ਅਸੀਂ ਸਾਡਾ ਵੀਰ ਜਿਹੜਾ ਹੈ, ਅਸੀਂ ਇਹਨਾਂ ਦੇ ਸ਼ਹਿਰ ਤੋਂ ਆ, ਹਮੇਸ਼ਾ ਮਾਣ ਰਹੂਗਾ ਸਾਨੂੰ। ਤੇ ਇਹ ਕਦੀ ਵੀ ਦੁੱਖ ਭੁਲਾਇਆ ਨਹੀਂ ਜਾ ਸਕਦਾ। ਕੋਈ ਕਿਸੇ ਨੂੰ ਚਾਰ ਸਾਲ, ਦੋ ਸਾਲ ਯਾਦ ਰੱਖਦਾ ਹੈ, ਹਮੇਸ਼ਾ ਯਾਦ ਰਹਿਣਗੇ, ਆਖਰੀ ਸਾਹਾਂ ਤੱਕ ਯਾਦ ਰਹਿਣਗੇ। ਔਰ ਧੰਨ ਆ ਉਹਨਾਂ ਦੀ ਮਾਤਾ ਔਰ ਪਿਤਾ, ਜਿਨ੍ਹਾਂ ਨੇ ਇੰਨੀ ਅੱਛੀ ਪਰਵਰਿਸ਼ ਕਰਕੇ ਔਰ ਆਪਣੇ ਕਲਚਰ ਨਾਲ ਜੋੜ ਕੇ ਰੱਖਿਆ। ਸੋ ਮੈਂ ਇੰਨਾ ਕਹਿੰਦੇ ਹੋਏ ਧੰਨਵਾਦ ਕਰਦੀ ਹਾਂ ਔਰ ਸਾਰਿਆਂ ਨੂੰ ਪ੍ਰੇ ਕਰ ਕਹਿੰਦੀ ਹਾਂ ਕਿ ਇਹਨਾਂ ਵਾਸਤੇ ਪ੍ਰੇ ਕਰੋ। ਫੈਮਿਲੀ ਨੂੰ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਆ, ਇਸ ਵੇਲੇ ਉਹਨਾਂ ਨੂੰ ਕੋਈ ਸਹਾਰਾ ਨਹੀਂ ਆ। ਤੇ ਸੋ ਫਰੈਂਡਸ ਜਿੰਨੇ ਨੇ ਉਹਨਾਂ ਦੇ, ਜਿੰਨਾ ਫਿਲਮ ਇੰਡਸਟਰੀ ਆ ਸਾਰੀ, ਹਮੇਸ਼ਾ ਉਹਨਾਂ ਦੇ ਨਾਲ ਖੜੀ ਰਹੇ। ਮੈਂ ਇਹੀ ਰਿਕੁਐਸਟ ਕਰਦੀ ਹਾਂ ਸਾਰਿਆਂ ਨੂੰ। Thank you, ਧੰਨਵਾਦ।
ਰਾਜਵੀਰ ਜਵੰਦਾ ਇੱਕ ਬਹੁਤ ਹੀ ਮਿਲਣਸਾਰ ਸੀ। ਤੁਸੀਂ ਜਾਏ ਭੈਣੇ, ਵੇਖਿਆ ਇੱਧਰ ਮੂੰਹ ਵੇਖਿਆ ਵੀ?
ਸਾਨੂੰ ਦੇਖਣ ਸਾਡਾ ਤਾਂ ਰਿਸ਼ਤੇਦਾਰ ਆ, ਸਾਨੂੰ ਜਾਣ ਹੀ ਨਹੀਂ ਦਿੱਤਾ ਉਹਨਾਂ ਨੇ।
ਤੁਹਾਡਾ ਰਿਸ਼ਤੇਦਾਰ ਸੀ ਰਾਜਵੀਰ ਜਵੰਦਾ, ਤੁਹਾਡਾ ਕੀ ਲੱਗਦਾ ਸੀ?
ਸਾਡੇ ਮੰਮੀ ਦਾ,
ਭੈਣੇ ਆਜੋ ਇੱਕ ਮਿੰਟ ਇੱਧਰ ਗੱਲ ਜੀ।
ਹਾਂਜੀ, ਸਾਡੀ ਰਿਸ਼ਤੇਦਾਰੀ ਜੋ ਨਾਨਕਿਆਂ ਦੀ ਰਿਸ਼ਤੇਦਾਰੀ ਚ ਜਵਾਈ ਲੱਗਦਾ ਸਾਡਾ ਉਹ।
ਜਵਾਈ ਲੱਗਦਾ ਸੀ ਜੀ।
ਹਾਂਜੀ ਹਾਂਜੀ
ਕਿਹੋ ਜਿਹਾ ਸੁਭਾਅ ਸੀ, ਮਿਲਣਸਾਰ?
ਜੀ, ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਬਹੁਤ ਮਿਲਣ ਵਾਲਾ ਤਾਂ ਅਸੀਂ ਯਾਦ ਨਹੀਂ ਕਰ ਸਕਦੇ। ਉਹ ਇੰਨਾ ਜ਼ਿਆਦਾ ਵਧੀਆ ਤਾਂ ਇੰਨਾ ਮਿੱਠੜਾ ਸੁਭਾਅ ਸੀ ਉਹਦਾ, ਬਹੁਤ ਜ਼ਿਆਦਾ।
ਭੈਣੇ ਆਇਓ ਇੱਕ ਮਿੰਟ। ਜਿੱਥੇ ਤੁਸੀਂ ਰਿਸ਼ਤੇਦਾਰ ਹੋ, ਤੁਹਾਨੂੰ ਤਾਂ ਘਾਟਾ ਪੈਣੇ ਪੈਣਾ ਸੀ, ਪੂਰੇ ਪੰਜਾਬ ਨੂੰ ਘਾਟਾ ਪਿਆ।
ਹਾਂਜੀ, ਬਹੁਤ, ਪੰਜਾਬ ਨਹੀਂ ਸਾਰੇ ਆਲ ਵਰਲਡ ਨੂੰ ਇਹਦਾ ਘਾਟਾ ਪਿਆ, ਸਾਨੂੰ ਮਹਿਸੂਸ ਹੁੰਦਾ ਉਸ। ਹਾਂਜੀ,
ਅਰਦਾਸਾਂ ਕੀਤੀਆਂ ਭੈਣਾਂ ਦੀਆਂ, ਪਰ ਰੱਬ ਨੇ ਨਹੀਂ ਸੁਣੀ।
ਨਹੀਂ ਸੁਣੀ ਕਿਸੇ ਬੱਚੇ ਦੀ। ਪਰਮਾਤਮਾ ਉਹਨੂੰ ਜੇ ਸਾਰੇ ਲੋਕਾਂ ਦਾ ਵੀ ਇੱਕ ਇੱਕ ਸਾਹ ਲੈ ਕੇ ਉਹਦੇ ਚ ਪਾ ਦਿੰਦਾ, ਸ਼ਾਇਦ ਵੀ ਰੱਬ ਕੋਈ ਚਮਤਕਾਰ ਕਰ ਦਿੰਦਾ ਉਹਨਾਂ ਦੇ ਲਈ। ਹਾਂਜੀ,
ਭੈਣੇ, ਇੱਕ ਗੱਲਬਾਤ ਹੁੰਦੀ ਸੀ ਵੀਰ ਨਾਲ, ਕੀ ਕਹਿ ਕੇ ਬੁਲਾਉਂਦੇ ਸੀ ਰਾਜਵੀਰ ਨੂੰ?
ਸਾਨੂੰ ਮਾਮੀ ਜੀ ਲੱਗਦੇ ਅਸੀਂ ਉਹਨਾਂ ਦੇ।
ਅੱਛਾ, ਮਾਮੀ ਜੀ ਲੱਗਦੇ ਸੀ।
ਹਾਂਜੀ, ਅਸੀਂ ਮਾਮੀ ਜੀ।
ਦੋਹਤਾ ਸੀ ਤੁਹਾਡਾ?
ਹਾਂਜੀ, ਦੋਹਤ ਜਵਾਈ ਸੀਗਾ ਸਾਡਾ।
ਦੋਹਤ ਜਵਾਈ ਸੀ।
ਹਾਂਜੀ।
ਤੇ ਜਦੋਂ ਰਾਜਵੀਰ ਦਾ ਰਿਸ਼ਤਾ ਹੋਇਆ ਤੁਹਾਡੇ ਦਾ, ਕਿ ਉਦੋਂ ਤੁਸੀਂ ਆਏ, ਮਿਲੇ ਗਲੇ?
ਹਾਂਜੀ ਹਾਂਜੀ। ਨਹੀਂ, ਰਿਸ਼ਤੇ ਮਤਲਬ ਕਿ ਜਿਹੜੇ ਸਾਡੇ ਨਾਨਕੇ ਸੀ ਕਤਲੌਰ, ਉਹਨਾਂ ਦੀ ਵਾਈਫ ਦੇ, ਸਾਡੇ ਉਹਨਾਂ ਨਾਲ ਰਿਲੇਸ਼ਨ ਆ, ਉਹਨਾਂ ਨਾਲ ਸਾਡੀ ਪੈ ਜਾਣ ਪਹਿਚਾਣ ਆ। ਜਿਹੜੇ ਉਹਨਾਂ ਦੇ ਮੰਮੀ ਆ ਨਾ, ਸਾਸੂ ਮਾਂ ਜਿਹੜੇ ਉਹਨਾਂ ਦੇ, ਉਹ ਸਾਡੇ ਮੰਮੀ ਦੇ ਭਤੀਜੀ ਆ। ਹਾਂਜੀ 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 ਵਿਆਹ ਸ਼ਾਦੀ 'ਚ ਪੂਰਾ ਵਿਆਹ 'ਚ ਸਾਡੇ ਨਾਲ ਆਮ ਮਿਲਦੇ ਸੀਗੇ ਉਹ।
ਇਹ ਰੂਬਰੂ ਮਿਲਦੇ ਰਹਿੰਦੇ ਸੀ ਰਾਜਵੀਰ ਨਾਲ, ਗੱਲਾਂ ਬਾਤਾਂ ਹੁੰਦੀਆਂ ਸੀ?
ਹਾਂਜੀ।
ਕੋਈ ਜਿਵੇਂ ਕਲਾਕਾਰ ਬਣ ਜਾਂਦਾ, ਥੋੜ੍ਹੇ ਜਿਹੇ ਉਹਦੇ 'ਚ ਘਮੰਡ ਆ ਜਾਂਦਾ, ਆਕੜ ਆ ਜਾਂਦੀ, ਕੋਈ ਰਾਜਵੀਰ ਚ ਹੈ ਸੀ ਇਹੋ ਜਿਹੀ ਗੱਲ?
ਨਹੀਂ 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 ਉਹਨਾਂ 'ਚ ਇਹੋ ਜਿਹਾ ਕੋਈ ਘਮੰਡ ਨਹੀਂ ਸੀਗਾ ਗਾ। ਬਹੁਤ ਵਧੀਆ, ਬਹੁਤ ਮਿਲਣਸਾਰ ਬੱਚਾ ਸੀਗਾ ਉਹ। ਹਾਂਜੀ।
ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਰਾਜਵੀਰ ਦੇ?
ਮੰਮੀ ਆ ਉਹਨਾਂ ਦੀ, ਵਾਈਫ ਆ, ਦੋ ਬੱਚੇ ਆ ਉਹਨਾਂ ਦੇ। ਹਾਂਜੀ। ਇੱਕ
ਵਾਈਫ ਉਹਨਾਂ ਦੀ ਇੱਧਰ ਹੈ ਜਾਂ ਬਾਹਰ ਹੈ?
ਨਹੀਂ, ਇੱਧਰ ਹੀ ਆ ਉਹ ਵੀ।
ਇੱਧਰ ਆ।
ਹਾਂਜੀ।
ਜਦੋਂ ਐਕਸੀਡੈਂਟ ਹੁੰਦਾ, ਜਿਹੜੀ ਉਹਨਾਂ ਦੀ ਵਾਈਫ ਹੈ ਕਿੰਨੇ ਚਿਰ ਬਾਅਦ ਆ ਗਈ ਸੀ?
ਨਹੀਂ, ਉਹ ਇੰਨਾ ਸਾਨੂੰ ਉਹਨਾਂ ਲਈ ਇੰਨੀ ਜਾਣਕਾਰੀ ਨਹੀਂ ਹੈਗੀ। ਹੂੰ।
ਜੀ ਚਲੋ ਧੰਨਵਾਦ ਭੈਣ ਜੀ। ਇੱਥੇ ਲੋਕ ਹੋਰ ਵੀ ਪਹੁੰਚੇ ਨੇ, ਗੱਲਬਾਤ ਕਰਦੇ ਰਵਾਂਗੇ ਜਿਵੇਂ ਜਿਵੇਂ ਲੋਕ ਪਹੁੰਚੇ ਨੇ, ਪਰ ਹਰੇਕ ਦੀਆਂ ਅੱਖਾਂ ਦੇ ਵਿੱਚ ਇਸ ਵਕਤ ਪਾਣੀਆਂ। ਭੈਣਾਂ ਤੇ ਰੋ ਰਹੀਆਂ ਕਰਲਾ। ਭੈਣੇ, ਕਿਹੜੀ ਜਗ੍ਹਾ ਤੋਂ ਆਏ ਆਪਾਂ?
ਸਦਮਾ ਕਲਾਂ ਤੋਂ।
ਸੰਧਵਾਂ ਕਲਾਂ, ਫਰੀਦਕੋਟ ਤੋਂ।
ਨਹੀਂ, ਇੱਥੇ ਨਾਲ ਹੀ ਆ।
ਕਿਵੇਂ ਲੱਗਦਾ ਅੱਜ ਇੱਧਰ ਭੈਣ ਨਾਲ ਵੀ ਗੱਲ ਕਰਦੇ ਹਾਂ, ਅੱਜ ਤੁਸੀਂ ਆਏ ਹੋ ਰਾਜਵੀਰ ਜਵੰਦਾ ਦੇ
ਵੀਰੇ, ਅੱਜ ਦਾ ਦਿਨ ਐਡਾ ਦੁੱਖ ਦੀ ਘੜੀ ਆ, ਸਾਥੇ ਕਿਸੇ ਤੋਂ ਕਿਸ ਕੋਈ ਗੱਲ ਨਹੀਂ ਹੁੰਦੀ, ਕੁਛ ਬੋਲਿਆ ਨਹੀਂ ਜਾਂਦਾ। ਬੱਚਾ ਸਾਡੇ ਨਾਲ ਇੱਥੇ ਰਿਹਾ ਵਾ ਹਨਾ, ਸਾਡਾ ਨਾਲ ਆ ਪਿੰਡ ਆ ਪੌਣੇ ਮੀਟਰ ਤੇ ਸਾਰਾ, ਸਾਥੋਂ ਗੱਲ ਨਹੀਂ ਹੁੰਦੀ ਕਿਸੇ ਤੋਂ ਵੀ। ਵੀਰ ਜੀ ਪਲੀਜ਼, ਬੜੀ ਦੁੱਖ ਦੀ ਘੜੀ
ਉਹਨਾਂ ਜੀ। ਅੱਜ ਵੇਖੋ ਪੋਨੇ ਪਿੰਡ ਨੂੰ ਉਹਨੇ ਪੂਰਾ ਸਿਖਰਾਂ ਤੇ ਪਹੁੰਚਾਤਾ ਸੀ, ਜਿਹੜਾ ਨਹੀਂ ਵੀ ਜਾਣਦਾ ਸੀ ਪੋਨੇ ਪਿੰਡ ਨੂੰ।
ਕੱਲੇ ਪੋਨੇ ਨੂੰ ਨਹੀਂ ਵੀਰ ਜੀ, ਸਾਰੇ ਇਲਾਕੇ ਨੂੰ ਸਿਖਰਾਂ ਤੇ ਪਹੁੰਚਾਇਆ।
ਹੂੰ ਇੰਨੀ ਛੋਟੀ ਉਮਰ ਦੇ ਵਿੱਚ ਤਰੱਕੀਆਂ ਕਰ ਜਾਣੀਆਂ।
ਪੈਂਤੀ ਸਾਲ ਦੀ ਉਮਰ ਵਿੱਚ ਇੰਨਾ ਕੁਛ ਕਰਕੇ ਕੋਈ ਨਹੀਂ ਕਰ ਸਕਦਾ ਇੰਨਾ। ਇਹ ਪਰਮਾਤਮਾ ਦੀ ਦੇਣ ਹੀ ਸੀ ਉਹਨੂੰ ਕਿ ਇੰਨੀ ਕੁ ਛੋਟੀ ਉਮਰ 'ਚ ਸਾਰਾ ਕੁਛ ਕਰਕੇ ਇਲਾਕੇ ਦਾ ਨਾਮ ਰੋਸ਼ਨ ਕਰਕੇ ਤੇ ਆ ਚਲੇ ਗਿਆ ਸੀ। ਤਾਂ ਹੁਣ ਵੀ ਕਹਿੰਦੇ ਪਰਮਾਤਮਾ ਕੋਈ ਚਮਤਕਾਰ ਕਰਦੇ, ਕੋਈ ਉੱਠ ਖੜੇ ਬੱਚਾ।
ਹੂੰ ਮਿਲਦੇ ਸੀ ਰਾਜਵੀਰ ਨੂੰ?
ਹਾਂਜੀ, ਤੇ ਮਾਤਾ ਹੀ ਕਹਿੰਦੇ ਸੀ ਜਦੋਂ ਕਹਿੰਦੇ ਸੀ।
ਕੀ ਕਹਿ ਕੇ ਬੁਲਾਉਂਦੇ ਹੁੰਦੇ ਸੀ? ਮਾਤਾ ਜੀ।
ਹਾਂਜੀ,
ਤੇ ਤੁਸੀਂ ਉਹਨੂੰ ਜਦੋਂ ਕਿੰਨੀ ਕੁ
ਸਾਡੇ ਸਕੂਲ 'ਚ ਹੀ ਪੜ੍ਹਿਆ ਉੱਥੇ, ਅੱਧਾ ਖੇਡਦਾ ਰਿਹਾ, ਪਲੱਸ ਟੂ ਤੱਕ ਉੱਥੇ ਖੇਡਦਾ ਰਿਹਾ ਗਰਾਊਂਡ।
ਤੁਸੀਂ ਟੀਚਰ ਤੁਸੀਂ ਟੀਚਰ ਹੋ?
ਨਹੀਂ ਜੀ।
ਜੀ। ਉਹ ਤੁਹਾਡੇ ਨੇੜੇ ਖੇਡਦਾ ਸੀ ਗਰਾਊਂਡ ਦੇ ਵਿੱਚ?
ਹਾਂਜੀ ਹਾਂਜੀ, ਬਸ ਵੀਰ ਜੀ, ਹੋਰ ਨਹੀਂ ਸਾਡੇ ਤੋਂ ਗੱਲਾਂ ਹੁੰਦੀ।
ਭੈਣ ਜੀ ਇੱਕ ਦੱਸੋ, ਮੇਰਾ ਲਾਸਟ ਸਵਾਲ ਹੋਊਗਾ, ਜਦੋਂ ਰਾਜਵੀਰ ਜਵੰਦਾ ਦੇ ਡੈਡੀ ਗਏ ਆ ਇੱਥੋਂ ਦੁਨੀਆ ਤੋਂ ਅਲਵਿਦਾ ਕਹਿ ਗਏ, ਉਹ ਇਹ ਕਿੰਨੀ ਕੁ ਉਮਰ ਦੀ ਸੀ ਰਾਜਵੀਰ ਦੀ ਉਦੋਂ?
ਛੋਟੀ ਉਮਰ ਸੀਗੀ ਉਦੋਂ ਵੀ ਵੀਰੇ, ਚਾਰ ਕੁ ਸਾਲ ਹੀ ਹੋਏ ਉਹਨਾਂ ਨੂੰ ਗਿਆ ਨੂੰ।
ਹੂੰ
ਤੀਹ ਇਕੱਤੀ ਸਾਲ ਦੀ ਉਮਰ ਕੀ ਹੁੰਦੀ ਹੈ?
ਹੂੰ
ਤੀਹ ਇਕੱਤੀ ਸਾਲ ਦੀ ਉਮਰ ਵਿੱਚ ਉਹਨਾਂ ਨੇ ਇੰਨੀਆਂ ਜ਼ਿੰਮੇਵਾਰੀਆਂ ਚੱਕ ਲਈਆਂ। ਭੈਣ ਵਿਆਹੁਣ ਵਾਲੀ ਸੀ, ਉਹ ਵਿਆਹੀ, ਸਾਰੀ ਬੱਚੇ ਤੋਂ।
ਹੂੰ।
ਬਸ ਵੀਰ ਜੀ, ਹੋਰ ਕੁਛ ਨਹੀਂ ਕਿਹਾ ਜਾਂਦਾ ਸਾਡੇ।